ਬੰਦਾ ਨਹੀਂ ਦਿੰਦੇ ਯਾਰ। ਜਿਹੜਾ ਦਿੱਤਾ ਤਾਂ ਫਿਰ ਲੈਣ ਦੇ ਨਾਰਾਜ਼ ਕਰਨ ਦਾ ਮੈਂ ਤੁਸੀਂ ਨਾਰਾਜ਼ ਕੀਤਾ।
ਰਾਤੀ ਸਾਢੇ ਪੰਜ ਸੌ ਗੱਟਾ ਆਇਆ ਸੀ, ਤੁਹਾਨੂੰ ਪੈਸੇ ਦਵਾ ਦੇ ਟਾਹਲੀ ਵਾਲੇ। ਇੱਕ ਮਿੰਟ ਯਾਰ, ਚੁੱਪ ਕਰਕੇ ਬਹਿਸ ਕਰੀ ਜਾਂਦੇ ਆ। ਤੂੰ ਜਿੱਦ ਕਰੀ ਸ਼ਾਮ ਨੂੰ ਸੁਣੋ, ਸੁਣ ਤਾਂ ਲਓ ਸ਼ਾਮ ਨੂੰ।
ਸ਼ੁਰੂਆਤ ਥਾਂ ਸਾਈਡ ਤੋਂ। ਯਾਰ, ਮੈਂ ਤੈਨੂੰ ਪੁੱਛਿਆ ਵੀ ਸਾਨੂੰ ਮਿਲ ਸਕਦੀ ਕਿ ਨਹੀਂ?
ਤੂੰ ਆਪ ਤੱਕ
ਥੋੜਾ ਠੰਡਾ ਰਿਹਾ ਕਰ ਯਾਰ। ਮੈਂ ਤਾਂ ਠੰਡਾ ਹਾਂ। ਮਿਲੇਗੀ, ਮਿਲੇਗੀ, ਮਿਲੇਗੀ।
ਬੇਬੇ, ਕੀ ਹਾਲ ਹੈ?
ਮਿਲੇਗੀ।
ਕਿਉਂ ਐ ਕਰਦੇ ਹੋ? ਸਾਰਿਆਂ ਨੂੰ ਦਿੰਦੇ ਆ, ਪਰਵਾਹ ਨਾ ਕਰੋ। ਆਏ ਕਰ ਰਾਸ਼ਨ ਕਿੱਧਰ ਆ ਗਏ? ਸਵੇਰੇ ਤੜਕੇ ਨੌ ਵਜੇ
ਤੁਸੀਂ ਦਿੰਦੇ ਪਏ ਸਵੇਰੇ ਤੜਕੇ ਯਾਰ, ਰੋਜ਼ ਤਾਂ ਬੰਦੇ ਮੈਂ ਲੈ ਜਾਂਦਾ ਮੈਂ, ਤੁਸੀਂ ਤਾਂ ਦਸ ਦਸ ਮਰੋ ਬੰਦਿਆਂ ਕੋਲ ਪੁੱਛਣਾ।
ਉਹ ਫਿਰ ਇਕੱਠਾ।
ਸ਼ੁਰੂਆਤ ਹੁੰਦੀ ਪਈ। ਯਾਰ ਸਿੰਘ, ਪਹਿਲਾਂ ਇੱਕ ਨੂੰ ਵਰਤ ਲਓ, ਸਾਈਡ ਤੇ ਹੋ ਜਾਓ, ਸਾਈਡ ਤੇ। ਬਾਕੀ ਰਸਤਾ ਖੁੱਲਾ ਕਰੋ ਵੀ। ਇੱਧਰ ਦੇਖੋ ਜੀ, ਨਾਲ ਹੀ ਆ ਯਾਰ। ਚਲੋ ਜੀ, ਸਾਈਡ ਤੇ ਜਸਵੀਰ ਸਿੰਘ ਜਸ ਇੱਧਰ ਯਾਰ ਜੀ।
ਹਾਂ, ਬੋਲੇਗਾ। ਕੀ ਹਾਲ ਹੈ?
ਆਇਆ ਪਿਆ ਪ੍ਰੇਮ, ਆਇਆ ਤੂੰ, ਆਇਆ। ਇੱਧਰ ਪਰਾਂ ਵੇਖ, ਪਰਾਂ ਵੇਖ।
ਅਹ ਸਤਿ ਸ਼੍ਰੀ ਅਕਾਲ ਜੀ। ਅਸੀਂ ਹੁਣ ਢਾਣੀ ਕੇਰਾਂ ਖੜੇ ਆ, ਬਾਰਡਰ ਦੇ ਲਾਸਟ ਪਿੰਡ ਚੱਕ ਬਜੀਦਾ, ਟਾਹਲੀਵਾਲਾ ਤੇ ਔਰ ਕੇਰਾਂ। ਅੱਜ ਅਸੀਂ ਕੇਰਾਂ ਕੰਪਲੀਟ ਕਰਾਂਗੇ। ਕੱਲ ਸਵੇਰੇ ਅਸੀਂ ਟਾਹਲੀ ਵਾਲਾ ਤੇ ਚੱਕ ਬਜੀਦਾ ਇੱਕ ਵਾਰੀ, ਚੱਕ ਬਜੀਦਾ ਆਲਰੇਡੀ ਫੀਡ ਆ ਚੁੱਕੀ ਹੈ, ਟਾਹਲੀ ਵਾਲਾ ਪੈਂਡਿੰਗ ਸੀ, ਉੱਥੇ ਅਸੀਂ ਕੱਲ ਮਾਰਨਿੰਗ ਕੰਪਲੀਟ ਕਰ ਦਿਆਂਗੇ ਸਾਰਾ। ਔਰ ਹਰੇਕ ਘਰ ਨੂੰ ਫੀਡ, ਰਾਸ਼ਨ ਉਹ ਅਸੀਂ ਪ੍ਰੋਫਾਈਲਸ ਪ੍ਰੋਵਾਈਡ ਕਰਾ ਰਹੇ ਜਿਹਦੀ ਜ਼ਰੂਰ ਰਿਕੁਆਇਰਮੈਂਟ ਹੈ। ਸੋ ਇਹ ਕੋਸ਼ਿਸ਼ ਹੈ, ਜਿੰਨੇ ਬਾਰਡਰ ਦੇ ਪਿੰਡ, ਹਰ ਘਰ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਹੈ ਔਰ ਹਰ ਘਰ ਤੱਕ ਪਹੁੰਚ ਕੇ ਰਾਸ਼ਨ ਪਾਣੀ ਉਹਨਾਂ ਨੂੰ ਦਿੱਤਾ ਜਾਵੇ।
ਕਿੰਨੇ ਕੁ ਪਿੰਡ ਹੈ ਜਿਹੜੇ ਇੱਥੇ ਚਪੇਟ 'ਚ ਨੇ?
ਚੌਦਾਂ ਪੰਦਰਾਂ ਪਿੰਡ ਹੈ ਜਿਹੜੇ ਜਲਾਲਾਬਾਦ ਦੇ, ਢਾਣੀ ਫੂਲ ਵਾਲੇ ਤੋਂ ਲੈ ਕੇ ਔਰ ਤੁਣਕੀਆਂ ਪੰਬ ਵਟ। ਵੇਖੋ, ਇਹੀ ਲੋਕਾਂ ਨੂੰ ਉਮੀਦ ਸੀ ਵੀ MLA ਵੀ ਸਾਡੇ ਵਰਗਾ ਹੋਣਾ ਚਾਹੀਦਾ। ਸੋ ਇਹੀ ਫਰਕ ਸੀ ਉਹਨਾਂ ਤੇ ਆਪਣੇ 'ਚ। ਜਿਨ੍ਹਾਂ ਨੇ ਬਣਾਇਆ, ਜੇ ਉਹਨਾਂ ਲੋਕਾਂ ਤੋਂ ਹੀ ਮੁੱਖ ਮੋੜ ਲਿਆ, ਫਿਰ ਸਾਨੂੰ ਬਣਾਉਣ ਦਾ ਫਾਇਦਾ ਹੀ ਕੀ ਸੀ? ਇਹੀ ਉਮੀਦ ਹੈ, ਇੱਕ ਦੂਜੇ ਨਾਲ ਰਲ ਕੇ ਇਸ ਮੁਸੀਬਤ ਸਮੇਂ 'ਚ ਆਪਾਂ ਇੱਕ ਦੂਜੇ ਦੇ ਨਾਲ ਖੜੀਏ ਤਾਂ ਮੁਸੀਬਤ ਘਟ ਜਾਂਦੀ ਹੈ। ਇਹ ਫਰਜ਼ ਹੈ। ਅੱਜ ਸੋਲਾਂ ਸਤਾਰਾਂ ਦਿਨ ਹੋ ਗਏ ਜੇ ਹੜ੍ਹਾਂ ਦੇ ਜਿੱਦਣ ਸਟਾਰਟ ਹੋਏ ਆ। ਅੱਜ ਤੁਹਾਡੇ ਸਾਹਮਣੇ ਹਰ ਰੋਜ਼ ਡੇਲੀ ਕੋਈ ਨਾ ਕੋਈ ਕੰਮ ਕਿਸੇ ਪਿੰਡ। ਅੱਜ ਤੁਹਾਡੇ ਸਾਹਮਣੇ ਅੱਜ ਸਾਰੀ ਟੀਮ ਆਮ ਆਦਮੀ ਪਾਰਟੀ, ਡਾਕਟਰ ਸਾਹਿਬ ਹੁਣੀ ਆਏ ਹੈ, ਸਾਰੇ ਪ੍ਰਧਾਨ ਸਾਹਿਬ ਹੋਰੀ ਸਾਰੇ ਨਾਲ ਆਏ ਹੈ, ਗਣੇਸ਼ ਜੀ ਹੋਣੀ ਅੱਜ ਰਲ ਕੇ ਸਾਰੇ ਜੰਟੀ ਹੋਣੀ ਆਏ ਹੈ, ਸੋ ਸੰਦੀਪ ਹੁਣੇ ਸਾਰੇ ਇੱਥੇ ਮੌਕੇ ਤੇ ਹਰ ਘਰ ਤੱਕ ਪਹੁੰਚ ਕਰਕੇ ਉਹਨਾਂ ਨੂੰ ਅਵੇਲੇਬਿਲਟੀ ਕਰਾਈ। ਹੁਣ ਸਾਡੀ ਹੋਰ ਜ਼ਿੰਮੇਵਾਰੀ ਵੱਧ ਗਈ ਹੈ, ਕਿਉਂਕਿ ਪਾਣੀ ਤਾਂ ਨਿਕਲ ਜਾਣਾ ਹੈ, ਪਰ ਪਾਣੀ ਕਿੰਨਾ ਨੁਕਸਾਨ ਕਰਕੇ ਗਿਆ, ਉਸ ਤੋਂ ਬਾਅਦ ਗਰਦਾਵਰੀਆਂ, ਉਸ ਤੋਂ ਬਾਅਦ ਘਰਾਂ ਦੇ ਮੁਆਵਜ਼ੇ, ਕੀ ਕੀ ਹੋਰ ਨੁਕਸਾਨ ਹੋਇਆ, ਉਹ ਸਾਰੇ ਅਸੀਂ ਭਰਪਾਈ ਕਰਾਂਗੇ। ਇਹ ਕੋਸ਼ਿਸ਼ ਹੈ ਔਰ ਮੈਂ ਆਦੀ ਸਰਕਾਰ ਦਾ ਧੰਨਵਾਦ ਆ ਜਿਨ੍ਹਾਂ ਨੇ ਜਿਹਦਾ ਖੇਤ ਉਹਦਾ ਰੇਤ ਤੇ ਇੱਕ ਪਾਲਿਸੀ ਬਣਾ ਕੇ ਇਹਨਾਂ ਗਰੀਬ ਬੰਦਿਆਂ ਨੂੰ ਨਜਾਤ ਦਿੱਤੀ ਹੈ ਵੀ ਘੱਟੋ ਘੱਟ ਜਿਹੜਾ ਲੱਖ ਲੱਖ ਰੁਪਏ ਦਾ ਝੋਨਾ ਹੋਣਾ ਸੀ ਉਹਨਾਂ ਦਾ, ਉਹਨੂੰ ਆਪਦੀ ਰੇਤ ਵੇਚ ਕੇ ਚਾਹੇ ਉਹਦਾ ਗੁਜ਼ਾਰਾ ਕਰਨ, ਚਾਹੇ ਜੋ ਮਰਜ਼ੀ ਕਰਨ। ਔਰ ਵੀਹ ਹਜ਼ਾਰ ਰੁਪਏ ਮੁਆਵਜ਼ਾ ਰੱਖਿਆ ਸਰਕਾਰ ਨੇ। ਇਹ ਬਹੁਤ ਵੱਡੀ ਰਿਲੀਫ ਹੈ ਆਮ ਜ਼ਿਮੀਂਦਾਰ ਲਈ, ਆਮ ਛੋਟੇ ਘਰ ਲਈ, ਕਿਉਂਕਿ ਜਦੋਂ ਨੁਕਸਾਨ ਹੁੰਦਾ ਹੈ ਤਾਂ ਘੱਟੋ ਘੱਟ ਉਹਨੂੰ ਮਲਮ ਲਵੇ ਲਾ ਦਈਏ ਤੇ ਕਹਿੰਦੇ ਨੇ ਬੰਦਾ ਠੀਕ ਹੋ ਜਾਂਦਾ ਹੈ। ਅਗਲੀ ਫਸਲ ਜਦੋਂ ਉੱਤੋਂ ਰੇਤ ਚੱਕੀ ਜੂਗੀ ਤਾਂ ਕਣਕ ਵੀ ਚੰਗੀ ਹੋਊਗੀ। ਇਹੀ ਉਮੀਦ ਹੈ, ਇਹੀ ਸਰਕਾਰ ਤੋਂ ਉਹਨਾਂ ਨੇ ਸੋਚ ਰੱਖੀ ਸੀ ਔਰ ਜ਼ੀਰੋ ਲੈਵਲ ਤੇ ਤੁਰ ਕੇ ਆਉਣਾ ਸਾਡਾ ਫਰਜ਼ ਬਣਦਾ ਹੈ, ਮੇਰੀ ਜ਼ਿੰਮੇਵਾਰੀ ਬਣਦੀ ਹੈ ਬੀਇੰਗ MLA। ਔਰ ਨਾ ਇਹਨਾਂ ਨੂੰ ਇਹ ਮਹਿਸੂਸ ਹੋਣਾ ਚਾਹੀਦਾ ਵੀ MLA ਕੋਈ ਵੱਖਰਾ ਭੂਤ ਹੁੰਦਾ, MLA ਵੀ ਬੰਦਾ ਹੁੰਦਾ। ਹਾਂ, ਇਹ ਫਰਕ ਜ਼ਰੂਰ ਹੁੰਦਾ ਵੀ ਲੋਕੀ ਬਣ ਕੇ ਉਦੋਂ ਬਾਅਦ ਬਦਲ ਜਾਂਦੇ ਆ, ਪਰ ਨਾ ਮੈਂ ਬਦਲਿਆ, ਨਾ ਮੈਨੂੰ ਬਦਲਣ ਦੀ ਲੋੜ ਹੈ। ਇਹਨਾਂ ਨੇ ਇੱਥੋਂ ਤੱਕ ਪਹੁੰਚਾਇਆ ਸੀ। ਅੱਜ ਜੇ ਇਹਨਾਂ ਨੂੰ ਕੁਝ ਦੇ ਕੇ ਜਾਊਂਗਾ ਸਰਕਾਰ ਵੱਲੋਂ ਤਾਂ ਮੇਰੀ ਜ਼ਿੰਮੇਵਾਰੀ ਬਣਦੀ ਨਾ ਮੈਂ ਕੋਈ ਅਹਿਸਾਨ ਕਰਨੀ ਹੈ। ਸਭ ਦਾ ਧੰਨਵਾਦ, thank you. Waheguru ji ਕਾ ਖਾਲਸਾ।